ਲੈ ਵੀ ਤੁਹਾਡੀ ਡਿਮਾਂਡ ਦੇ ਉੱਪਰ ਇੱਕ ਵਾਰ ਫੇਰ ਲੈ ਕੇ ਆ ਗਏ ਬਈ ਆਪਾਂ ਰੰਧਾਵਾ ਬੱਕਰੇ ਦਾ ਅਚਾਰ, ਮੁਰਗੇ ਦਾ ਅਚਾਰ ਤੇ ਮੱਛੀ ਦਾ ਅਚਾਰ। ਕਿਉਂ ਬਾਈ, ਟਲਿਆ ਨਹੀਂ ਜਗਦੀਪ ਫਿਰ?
ਹਾਂ ਬਾਈ ਜੀ, ਹਾਂ ਬਾਈ, ਕਸਟਮਰਾਂ ਦੇ ਬਹੁਤ ਜ਼ਿਆਦਾ ਫੋਨ ਆ ਰਹੇ ਸੀਗੇ, ਉਹਦੇ ਕਰਕੇ ਉਹ ਕਹਿੰਦੇ ਬਾਈ ਯਾਰ ਤੁਸੀਂ ਛੇਤੀ ਸ਼ੁਰੂ ਕਰੋ, ਸਾਨੂੰ ਲੋੜ ਹੈਗੀ, ਟੇਸਟ ਵਧੀਆ ਪਸੰਦ ਆਇਆ ਪਿਛਲੇ ਸੀਜ਼ਨ, ਉਹਦੇ ਕਰਕੇ ਹੀ ਆਪਾਂ ਬਾਈ ਹੁਣ ਵੈਸੇ ਤਾਂ ਗਰਮੀ ਦੇ ਵਿੱਚ ਰੁਕੇ ਹੀ ਨਹੀਂ ਆਪਣਾ ਅਚਾਰ, ਰੁਕਿਆ ਨਹੀਂ, ਪਰ ਵੀਡੀਓ ਆਪਾਂ ਥੋੜਾ ਜਿਹਾ ਕੁਝ ਪ੍ਰੋਬਲਮ ਸੀਗੀ, ਚਲੋ ਮੌਸਮ ਮਾੜੇ ਸੀ ਉਹਦੇ ਕਰਕੇ ਆਪਾਂ ਪਾਈ ਨਹੀਂ, ਤੇ ਹੁਣ ਇਸੇ ਕਰਕੇ ਕਸਟਮਰਾਂ ਦੀ ਡਿਮਾਂਡ ਤੇ ਆਪਾਂ ਵੀਡੀਓ ਬਾਈ ਸਾਰੇ ਕਸਟਮਰਾਂ ਨੂੰ ਦੱਸਣਾ ਚਾਹੁੰਦਾ ਵੀ ਆਪਾਂ ਅਚਾਰ ਬਾਈ ਸ਼ੁਰੂ ਕਰਤਾ।
ਹਾਂਜੀ, ਠੀਕ ਆ। ਹੂੰ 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 ਰੁਕਿਆ ਹੀ ਨਹੀਂ ਹੈਗਾ। ਹਾਂਜੀ। ਹੂੰ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਮਿੱਤਰੋ, ਦੇਖ ਸਕਦੇ ਹੋ ਆਪਣੇ ਕੋਲੇ ਹੋਣਗੇ ਜੀ ਬੱਕਰੇ ਦਾ ਅਚਾਰ, ਮੁਰਗੇ ਦਾ ਅਚਾਰ, ਮੱਛੀ ਦਾ ਅਚਾਰ, ਹਾਂਡੀ ਚਿਕਨ ਤੇ ਦੇਸੀ ਮੁਰਗੇ ਦਾ ਅਚਾਰ।
ਦੇਸੀ ਮੁਰਗੇ ਦਾ ਅਚਾਰ।
ਠੀਕ ਹੈ ਬਾਈ ਜੀ, ਤੇ ਐਤਕੀ ਰੇਟ ਕਿੰਨਾ ਰਹੂਗਾ?
ਰੇਟ ਬਾਈ ਜੀ ਦੇਖੋ, ਬੱਕਰੇ ਦੇ ਅਚਾਰ ਦਾ ਹੈਗਾ ਨੌ ਸੌ ਰੁਪਏ ਕਿਲੋ, ਠੀਕ ਹੈ, ਥੋੜਾ ਜਿਹਾ ਹੀ ਵਧਾਇਆ ਹੈ ਤੇ ਜੈਨੂਅਨ ਹੈ।
ਹਾਂਜੀ,
ਜੇ ਕੋਈ ਵੀ ਬੰਦਾ ਇਹ ਕਹਦੇ ਵੀ ਯਾਰ ਤੁਹਾਡਾ ਰੇਟ ਜੈਨੂਅਨ ਨਹੀਂ, ਆਪਾਂ ਦੇਣਦਾਰ ਆ, ਠੀਕ ਹੈ ਜੀ।
ਜੈਨੂਅਨ ਹੈ। ਹੂੰ ਠੀਕ ਹੈ ਜੀ।
ਬਾਕੀ ਹਾਂਡੀ ਚਿਕਨ ਸਾਢੇ ਸੱਤ ਸੌ ਰੁਪਏ ਕਿਲੋ, ਮੱਛੀ ਦਾ ਅਚਾਰ ਬਾਈ ਪੂਰਾ ਟੌਪ ਦਾ ਟੇਸਟ ਹੈ, ਪੂਰਾ ਵਨ ਕਲਾਸ, ਇਹ ਹੈਗਾ ਨੌ ਸੌ ਰੁਪਏ ਕਿਲੋ।
ਹਾਂਜੀ, ਠੀਕ ਆ। ਹੂੰ ਠੀਕ ਆ,
ਸੰਘਾੜਾ ਮੱਛੀ ਮਿਲੂ ਵੀਰੇ, ਠੀਕ ਆ। ਇਹ ਹੈਗਾ ਬਾਈ ਦੇਸੀ ਮੁਰਗੇ ਦਾ ਅਚਾਰ, ਅੱਠ ਸੌ ਰੁਪਏ ਕਿਲੋ, ਪਿਓਰ ਦੇਸੀ ਮੁਰਗਾ ਮਿਲੂਗਾ।
ਠੀਕ ਆ ਜੀ, ਠੀਕ ਹੈ ਜੀ। ਕੁਆਲਿਟੀ ਕਿਵੇਂ ਰਹੂ, ਕੁਆਲਿਟੀ ਦੱਸ ਫਿਰ।
ਕੁਆਲਿਟੀ ਬਾਈ ਜੀ ਕਸਟਮਰਾਂ ਨੇ ਆਪਾਂ ਨੂੰ ਬਹੁਤ ਪਿਆਰ ਦਿੱਤਾ ਪਹਿਲਾਂ ਵੀ, ਆਪਣੇ ਜਿੰਨੇ ਸੱਜਣ ਫਿੱਟ ਨੇ ਪੁਰਾਣੇ, ਉਹ ਹੁਣ ਵੀ ਫੋਨ ਕਰਦੇ ਵੀ ਜਗਦੀਪ ਬਾਈ ਕਦੋਂ ਸ਼ੁਰੂ ਕਰ ਰਹੇ ਹੋ ਹਨਾ, ਤੇ ਉਸ ਕਰਕੇ ਵੀ ਸ਼ੁਰੂ ਦਾ ਰੈਡੀ ਆ, ਬਾਹਰਲੇ ਵੀਰ ਵੀ ਆ ਕੇ ਲਿਆ ਰਹੇ ਨੇ, ਤੇ ਕੁਆਲਿਟੀ ਵਨ ਨੰਬਰ ਵਨ ਹੈ ਬਾਈ ਆਪਣੀ, ਠੀਕ ਆ।
ਹੂੰ ਹੂੰ ਠੀਕ ਆ। ਹੂੰ ਠੀਕ ਹੈ ਜੀ।
ਕੋਈ ਐਕਸਟਰਾ ਤੇਲ ਨਹੀਂ। ਤਰਸੇਮ ਬਾਈ ਤੁਸੀਂ ਦੇਖ ਸਕਦੇ ਹੋ ਬਿਲਕੁਲ ਡਰਾਈ pickle ਹੈ ਹਨਾ, ਮੱਛੀ ਦਾ ਵੀ ਹੋਵੇ ਚਾਹੇ ਐਵੇਂ ਆਪਾਂ ਤੇਲ ਭਰ ਭਰ ਦੇਈ ਜਾਈਏ।
ਹੂੰ ਹੂੰ ਠੀਕ ਹੈ ਜੀ। ਹੂੰ ਹਾਂ।
ਇੱਕ ਸਭ ਤੋਂ ਵੱਡੀ ਗਾਰੰਟੀ ਤਰਸੇਮ ਬਾਈ ਇਹ ਆ, ਸਾਰੇ ਸੱਜਣ ਨੂੰ ਦੱਸਣਾ ਚਾਹੁੰਦਾ ਮੈਂ ਵੀ ਇਹਦੀ ਪ੍ਰੀਜ਼ਰਵੇਸ਼ਨ ਵਾਸਤੇ, ਇਹਨੂੰ ਸੇਫ ਰੱਖਣ ਵਾਸਤੇ ਇੱਕ ਵੀ ਬਾਈ ਜੇ ਕੈਮੀਕਲ ਪਾਇਆ ਹੋਵੇ, ਇੱਕ ਵੀ ਆਪਦੇ ਕਾਊਂਟਰ ਤੇ ਖੜੇ ਆ, ਜੇ ਝੂਠ ਬੋਲੀਏ ਤਾਂ ਜਾਂ ਕੋਈ ਬੰਦਾ ਸਾਬਤ ਕਰ ਦੇ ਵੀ ਵੀ ਇਹੀ ਗਾਰੰਟੀ ਆ ਬਾਈ।
ਹੂੰ ਠੀਕ ਆ। ਹੂੰ ਠੀਕ ਹੈ ਜੀ, ਬਚਣੇ ਨਹੀਂ ਫਿਰ ਤਾਂ ਐਵੇਂ ਕਰਕੇ ਤਾਂ ਇਹ।
ਇਹਦੀ ਪ੍ਰੋਸੈਸਿੰਗ ਹੀ ਇੰਨੀ ਦੇਸੀ ਤਰੀਕੇ ਨਾਲ ਆ, ਬਸ ਇੱਕ ਗਾਰੰਟੀ ਦਿੰਦੇ ਆ ਕਸਟਮਰ ਨੂੰ ਵੀ ਫਰਿੱਜ ਚੋਂ ਲਿਆਓ, ਜਾ ਕੇ ਫਰਿੱਜ 'ਚ ਰੱਖੋ, ਇੱਕ ਮਹੀਨੇ ਦੀ ਇੱਕ ਸੌ ਇੱਕ ਪਰਸੈਂਟ ਸਾਡੀ ਗਾਰੰਟੀ ਆ।
ਠੀਕ ਹੈ ਜੀ। ਹਾਂ। ਹੂੰ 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 ਠੀਕ ਹੈ ਜੀ।
ਅਗਰ ਤੁਹਾਡਾ pickle ਤੁਸੀਂ ਲੈ ਕੇ ਖਰਾਬ ਹੋ ਗਿਆ, ਉੱਲੀ ਲੱਗ ਗਈ, ਖੱਟਾ ਹੋ ਗਿਆ, ਆਪਣਾ ਵਾਪਸ ਆ ਬਾਈ।
ਹੂੰ ਮਹੀਨਾ ਨਹੀਂ ਚੱਲਦਾ ਇਹ, ਕਿਉਂਕਿ ਯਾਰ ਜਾਣ ਸਾਰ ਬੰਦੇ ਖਾਈ ਜਾਣਗੇ ਯਾਰ, ਮਹੀਨਾ ਕਿਵੇਂ ਚੱਲ ਜੁਗਦੀ, ਤੂੰ ਆਪ ਦੱਸ ਯਾਰ।
ਕਿਉਂ? ਹਾਂ, ਉਹ ਗੱਲ ਤਾਂ ਵੱਖਰੀ ਹੈ। ਮੈਂ
ਕਿਉਂਕਿ ਬਾਈ ਸਵਾਦ ਇੰਨਾ ਹੁੰਦਾਗਾ ਵੀ ਜੇ ਤੁਸੀਂ ਇੱਕ ਵਾਰ ਆ ਗਏ ਲੈ ਕੇ ਤੁਸੀਂ ਹੱਥ ਨੂੰ ਖਾ ਜਾਓਗੇ।
ਬਿਲਕੁਲ ਬਾਈ ਬਿਲਕੁਲ।
ਹੂੰ
ਟੇਸਟ ਹੁਣ ਮੱਛੀ ਵਾਲਾ ਤਾਂ ਇਦਾਂ ਦਾ ਅਸੀਂ ਮਹੀਨਾ ਕਹਿੰਦੇ ਆ, ਸਾਡੇ ਬਾਈ ਲਿਆਂਦੇ ਆ ਕਸਟਮਰ, ਬੱਚੇ ਦੋ ਤਿੰਨ ਦਿਨਾਂ 'ਚ ਹੀ ਖਾ ਜਾਂਦੇ ਨੇ, ਠੀਕ ਆ।
ਹਾਂ, ਖਾ ਜਾਂਦੇ ਆ ਜੀ।
ਇਸੇ ਤਰ੍ਹਾਂ ਬੱਕਰੇ ਦਾ ਟੇਸਟ ਪਿਛਲੇ ਸੀਜ਼ਨ ਨਾਲੋਂ ਵੀ ਟੌਪ ਕਲਾਸ ਬਣਾਇਆ, ਪਿਛਲੇ ਸੀਜ਼ਨ ਨਾਲੋਂ ਵੀ ਇੰਨਾ ਘੈਂਟ ਇਹਨਾਂ ਟੇਸਟ ਬਣਾਇਆ।
ਹੂੰ ਠੀਕ ਆ। ਹੂੰ ਇੰਨੀ ਗੱਲ ਨਾ ਕਰ, ਵੀਰਾਂ ਦੇ ਮੂੰਹ 'ਚ ਪਾਣੀ ਆ ਰਿਹਾ ਬਾਈ। ਠੀਕ ਹੈ ਜੀ, ਕਿੱਥੋਂ ਮਿਲੂਗਾ ਹੁਣ ਇਹ ਦੱਸ ਦੇ ਚੱਲ।
ਇਹ ਇੱਕ ਚੀਜ਼ ਮੈਂ ਦੱਸਣੀ ਜ਼ਰੂਰ ਦੱਸੂਗਾ ਜਿਹੜੀ ਰਹਿ ਗਈ, ਬੱਕਰੇ ਦੇ ਅਚਾਰ ਦਾ ਅਲੱਗ ਟੇਸਟ ਆਊ, ਮੁਰਗੇ ਦੇ ਦਾ ਅਲੱਗ ਟੇਸਟ ਆਊ, ਹਾਂਡੀ ਤੌੜੇ ਵਾਲੇ ਦਾ ਅਲੱਗ ਟੇਸਟ ਆਊ, ਠੀਕ ਆ, ਮੱਛੀ ਦਾ ਅਲੱਗ ਟੇਸਟ ਆਊ।
ਹਾਂ ਹਾਂ। ਹੂੰ ਹੂੰ ਅਲੱਗ ਆਊ। ਹਾਂ, ਅਲੱਗ ਤੇ, ਹਾਂ, ਅਲੱਗ ਦੇ। ਹੂੰ
ਇੱਕ ਨਵੀਂ ਆਈਟਮ ਜਿਹੜੀ ਲੈ ਕੇ ਆ ਰਹੇ ਆ, ਖਰੋੜਿਆਂ ਦਾ ਸੂਪ, ਉਹ ਵੀ ਦਸਵੇਂ ਮਹੀਨੇ ਦੀ ਪਹਿਲੀ ਤਰੀਕ ਤੋਂ, ਉਹਦਾ ਤਾਂ ਮੈਂ ਕਿਹਾ ਬਾਕਮਾਲੀ ਟੇਸਟ ਆਊਗਾ।
ਹਾਂ, ਹਾਂ, ਲੈ ਵੀ ਜਾਣੀ ਕਿ ਬਾਈ ਇਸ ਵਾਰ ਤੁਸੀਂ ਇੱਥੋਂ ਖਰੋੜਿਆਂ ਦਾ ਸੂਪ, ਯਾਨੀ ਕਿ mutton ਸੂਪ, ਹਾਂ ਹਾਂ, delivery packing soup.
ਨਾਲੇ ਸੂਪ ਵੀ ਡਿਲੀਵਰੀ ਵੀਰੇ, packing soup, Packing soup ਤੁਹਾਡੇ ਬੱਚਿਆਂ ਤੱਕ, ਤੁਹਾਡੇ ਤੱਕ।
ਹੂੰ
ਲੌਂਗੋਵਾਲ ਪਿੰਡ ਹੈ ਤਰਸੇਮ ਬਾਈ ਆਪਣਾ, ਸੰਗਰੂਰ ਤੋਂ ਬਰਨਾਲਾ ਰੋਡ ਦੇ ਆਪਾਂ ਜਦੋਂ ਜਾਂਦੇ ਆ, ਬੜਬਰ ਤੋਂ ਸੜਕ ਮੁੜਦੀ ਆ ਲੌਂਗੋਵਾਲ ਪਿੰਡ ਨੂੰ, ਠੀਕ ਹੈ ਜੀ।
ਹੂੰ ਹੂੰ ਠੀਕ ਹੈ ਜੀ।
ਬਾਕੀ ਚਲੋ ਮੇਨ ਐਡਰੈਸ ਇਹ ਹੈ ਜਿੱਥੇ ਬਣਦਾ, ਤੁਹਾਨੂੰ ਅਗਲੀਆਂ ਵੀਡੀਓ ਦੇ ਵਿੱਚ ਤਰਸੇਮ ਬਾਈ ਉਹਦੀ ਪ੍ਰੋਸੈਸਿੰਗ ਵੀ ਸਾਰੀ ਦਿਖਾਓਗੇ, ਠੀਕ ਹੈ ਜੀ।
ਹੂੰ ਹੂੰ ਸਾਰੇ ਦਿਖਾਵਾਂਗੇ।
ਕੱਲੇ ਕੱਲੇ ਕਾਊਂਟਰ ਦੀ ਵੀਡੀਓ ਪਊ।
ਹੂੰ
ਆਲ ਪੰਜਾਬ, ਆਲ ਹਰਿਆਣਾ ਦੇ ਵਿੱਚ ਆਪਣੀ ਬਾਈ ਤਰਸੇਮ ਡਿਲੀਵਰੀ ਆ।
ਠੀਕ ਹੈ ਜੀ। ਲੈ ਵੀ ਮਿੱਤਰੋ, ਸਕਰੀਨ ਦੇ ਉੱਪਰ ਨੰਬਰ ਹੈਗਾ, ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਅਚਾਰ ਚਾਹੀਦਾ ਹੋਵੇ ਮੁਰਗੇ ਦਾ, ਮੱਛੀ ਦਾ ਤੇ ਬੱਕਰੇ ਦਾ, ਕਾਲ ਕਰਕੇ ਤੁਸੀਂ ਘਰੇ ਬੈਠੇ ਬੈਠੇ ਮੰਗਵਾ ਲਓ।
ਹਾਂਜੀ ਹਾਂ,
ਤੇ ਖਾਸ ਚੀਜ਼ ਬਈ ਤੁਹਾਨੂੰ ਮਟਨ ਦਾ ਸੂਪ ਵੀ ਜੇ ਚਾਹੀਦਾ ਹੋਵੇ ਨਾ ਬੱਚਿਆਂ ਵਾਸਤੇ ਜਾਂ ਫਿਰ ਵੱਡਿਆਂ ਵਾਸਤੇ, ਉਹ ਵੀ ਤੁਸੀਂ ਮੰਗਵਾ ਸਕਦੇ ਹੋਗੇ, ਤੁਹਾਨੂੰ ਮਿਲ ਜੂਗਾ। ਠੀਕ ਹੈ ਜਗਦੀਪ ਬਾਈ, ਧੰਨਵਾਦ ਜੀ।
ਬਿਲਕੁਲ ਜੀ, ਬਿਲਕੁਲ। ਓਕੇ ਬਾਈ ਜੀ, ਧੰਨਵਾਦ।
ਮੰਗਵਾ ਲਓ ਯਾਰ ਸਾਰੇ ਜਾਣੇ ਇੱਕ ਐਤਕੀ ਨਾ। ਧੰਨਵਾਦ।